ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਈ ਤਾਜ਼ੀਆਂ ਸੂਈਆਂ ਨੇ, ਦੋ ਗੱਭਣਾਂ ਨੇ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ।
ਚੱਕੀ
ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ।
ਪੈਰ ਲਾ ਕੇ ਉਧਰ ਹੀ ਲੈ ਜਾ ਪਰੇ।
ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਵਧੀਆ ਜੀ।
ਠੀਕ ਹੈ ਜੀ, ਠੀਕ ਹੈ।
ਨਾਮ ਤੇ ਐਡਰੈਸ ਬੋਲ।
ਨਾਮ ਬੱਗਾ ਸਿੰਘ ਹੈ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ ਜੀ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਹੂੰ ਤਹਿਸੀਲ ਬਾਈ? ਨੇੜੇ ਪਿੰਡ ਬਾਈ?
ਨੇੜੇ ਪਿੰਡ ਜੀ, ਇਧਰ ਭਦੌੜ, ਇਧਰ ਭਾਈ ਰੂਪਾ, ਭਾਈ ਰੂਪੇ ਵਾਲੀ ਸੜਕ ਤੇ ਘਰ ਆ ਆਪਣਾ ਖੇਤ ਦੇ ਵਿੱਚ।
ਠੀਕ ਆ। ਮੋਬਾਈਲ ਨੰਬਰ ਬੋਲ ਦੋ।
ਚੁਰਾਨਵੇਂ ਛੇ ਸੌ ਚਾਲੀ ਜੀ, ਚੁਰੰਜਾ ਇੱਕ ਸੌ ਅਠਾਨਵੇਂ ਜੀ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਦਿੰਦੇ ਟੌਪ ਬਰੀਡ, ਕਿਹੜਾ ਸੂਆ ਸੂਈ ਆ,
ਇਹ ਦੂਜਾ ਸੂਆ ਸੂਈ ਹੈ ਡਾਕਟਰ ਸਾਹਿਬ, ਇਹ ਰਾਤ ਹੀ ਸੂਈ ਹੈ ਜੀ, ਬੱਸਾ ਜੀ।
ਕਦੋਂ ਸੂਈ ਆ ਬਾਈ? ਅਹ ਬੱਚਾ ਕੀ ਦੇਤਾ? ਬੱਚਾ ਦੇਤਾ। ਜੇਰ ਪੈ ਗਈ ਬਾਈ?
ਹਾਂਜੀ, ਜੇ ਰਾਤ ਪਈ ਹੈ ਜੀ।
ਜੇਰ ਬਾਈ ਆ ਬੱਠਲ ਚ ਰੱਖੀ ਬੈਠਾ, ਓਕੇ ਆ। ਤੇ ਕਿੰਨਾ ਕੁ ਬਾਈ ਬੋਲਾ ਬੋਲਾ ਕੱਢਿਆ ਦਾ?
ਬੋਲਾ ਹੀ ਆਪਾਂ ਇਹਦਾ ਤੜਕੇ ਕੱਢਿਆ ਚਾਰ ਪੰਜ ਕਿਲੋ ਬੈਠ ਦਾ।
ਓਕੇ ਬਾਈ, ਠੀਕ ਆ।
ਹਾਂ,
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਦੁੱਧ ਪਾ ਦੂ ਡਾਕਟਰ ਵੀਹ ਤੋਂ ਬਾਹਰ ਬਾਹਰ ਬੈਠ।
ਲੇਵਾ ਬਹੁਤ ਚੰਗਾ ਹਨਾ, ਕਮਾਲ ਦਾ, ਬਹੁਤ ਸੋਹਣਾ ਅਡਰ ਬਾਈ, ਫਿਟਿੰਗ ਵਾਲਾ ਲੇਵਾ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਚਾਰੇ ਥਣ ਇੱਕੋ ਜਿਹੇ, ਪੂਰੇ ਗੈਪ ਤੇ।
ਹਾਂਜੀ,
ਚਵਾਈ ਚਵਾਈ ਕਿਵੇਂ ਆ?
ਚਵਾਈ ਚੂਈ ਦੀ ਇੱਕ ਨੰਬਰ ਆ ਡਾਕਟਰ ਸਾਹਿਬ।
ਠੀਕ ਆ ਬਾਈ, ਕੱਦ ਚੰਗਾ, ਬਰੀਡ ਚੰਗੀ ਆ, ਸੂਈ ਸਵਾਈ ਆ, ਜੇਰ ਬਾਈ ਰੱਖੀ ਬੈਠਾ, ਬੱਚਾ ਬੱਚਾ ਦੇ ਤਾਂ ਬੱਚੇ ਤੋਂ ਅੰਦਾਜ਼ਾ ਲਾ ਲਿਓ, ਬੱਚੇ ਬਹੁਤ ਚੰਗੇ ਪਾਉਂਦੇ।
ਸੀਲ ਠੰਡੀ ਇੰਨੀ ਹੈ ਜਿਵੇਂ ਮਰਜ਼ੀ ਡਾਕਟਰ ਸਾਹਿਬ, ਆਏ ਨਹੀਂ ਕੋਈ, ਜਿਵੇਂ ਮਰਜ਼ੀ ਹੱਥ ਫੇਰੀ ਕਰੀ ਚਲੋ, ਐ ਵਾਸਤਾ ਵੀ ਨਹੀਂ ਕੋਈ ਨਾ।
ਹੂੰ ਠੀਕ ਆ। ਹੂੰ ਕਹਿਣਾ ਕੁਛ ਨਹੀਂ ਹੈ ਨਾ। ਲੇਵਾ ਦੇਖੋ, ਸਫਾਈ ਦੇਖੋ ਲੇਵੇ ਦੀ, ਕਮਾਲ, ਬਹੁਤ ਸੋਹਣਾ ਅਡਰ ਬਾਈ, ਕੱਲਾ ਕੱਲਾ ਥਣ, ਪੀੜੀ ਦੇ ਪਾਏ ਵਰਗੇ ਥਣ, ਇੱਕੋ ਜਿਹੇ ਥਣ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਬਰੀਡ ਇੱਕ ਨੰਬਰ ਆ, ਸੂਈ ਸਵਾਈ ਆ ਬਾਈ, ਆ ਫੁੱਲ ਬਰੀਡ ਆ ਕਰਮ ਵਾਲੀ ਦੇ। ਲੈ ਲੇਵਾ ਦੇਖੋ, ਪੰਡ ਵਾਲਾ ਲੱਗਿਆ ਕਰਮ ਵਾਲੀ ਨੂੰ, ਫੇਸ ਫੂਸ ਬੜਾ ਚੰਗਾ, ਬਿਊਟੀ ਇੱਕ ਨੰਬਰ ਆ। ਕਿਆ ਬਾਤ ਬਈ, ਬੋਦੀ ਵਾਦੀ ਬੜੀ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਫੁੱਲ ਆ। ਲੈ ਦੁੱਧ ਵਾਲਾ ਪੀਸ ਆ ਬਈ ਕਰਮ ਵਾਲੀ। ਲੈ ਤੋਰਾ ਦੇਖੋ, ਤੋਰਾ ਹੀ ਦੱਸਦਾ ਬਈ। ਬਾਕੀ ਲੇਵਾ ਦੇਖੋ, ਭਾਂਡਾ ਚੈੱਕ ਕਰੋ, ਵਾਕਈ ਦੁੱਧ ਵਾਲਾ ਪੀਸ ਆ ਬਾਈ। ਬਾਕੀ ਮੁੱਲ ਵੀ ਬਾਈ ਦੇ ਜਾਇਜ਼ ਹੁੰਦੇ ਆ। ਮੁੱਲ ਬਾਈ ਫੋਨ ਤੇ ਹੀ ਹੋ ਜੂ, ਜਾਇਜ਼ ਹੀ ਹੋਊ ਹਨਾ?
ਹਾਂ, ਮੁੱਲ ਫੋਨ ਤੇ ਹੋਊ ਜੀ, ਹੋਊ ਜਾਇਜ਼ ਜੀ, ਹੋਊ ਫੋਨ ਤੇ।
ਠੀਕ ਆ। ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ, ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਜਮਾਂ ਜਾਇਜ਼ ਹੋਊਗਾ, ਕਰਾਂਗੇ ਬਾਈ ਕਹਿੰਦਾ ਫੋਨ ਤੇ। ਕਈ ਵਾਰੀ
ਬੈਠ ਦੀ ਡਾਕਟਰ ਬਾਂਤਰ ਬੁੰਤਰ ਦੇਖ, ਇੱਕ ਤਾਂ ਐ ਹੁੰਦਾ ਵੀ ਮਗਰ ਮੂਹਰ ਦਾ ਲੇਵਾ, ਇੱਧਰ ਦੇਖ ਲਓ ਆ ਕੇ, ਇੱਧਰ ਦੀ ਦਿਖਾ ਦੇ ਦੇ
ਹੂੰ ਸਹੀ ਗੱਲ ਹੈ। ਹੂੰ ਲੈ ਪਹਿਲਾਂ ਪਛਾਣ ਤੋਂ ਦੇਖੋ ਲੇਵਾ, ਪੂਰਾ ਪੰਡ ਵਾਲਾ ਲੇਵਾ, ਹੁਣ ਸਾਈਡ ਤੋਂ ਦਿਖਾਉਂਦੇ ਨੇ।
ਕਿਆ ਬਾਤ ਆ, ਲੈ ਇੱਕੋ ਜਿਹਾ ਲੇਵਾ ਚਾਰ ਸਪਰੇ ਦਾ ਤੇ ਥਣ ਦੇਖੋ ਜਿਵੇਂ ਮਿਣ ਕੇ ਲਾਇਆ ਹੁੰਦਾ ਨਾ, ਪੂਰੀ ਵਿੱਥੀ ਦੇ ਥਣ, ਪੀੜੀ ਦੇ ਪਾਏ ਵਰਗੇ ਥਣ। ਬਾਕੀ ਕੋਈ ਚੱਕਰ ਨਹੀਂ ਬਾਈ ਕਹਿੰਦਾ ਧਾਰਾਂ ਵੀ ਮਾਰ ਕੇ ਦਿਖਾ ਦਿੰਦੇ ਆ। ਚਵਾਈ ਚੈੱਕ ਕਰੋ, ਚੂਣ ਬੜਾ ਚੰਗਾ ਹਨਾ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚਵਾਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਕੋਈ ਨਿਆਣਾ ਨਹੀਂ ਪਾਇਆ, ਕੋਈ ਬੱਚਾ ਨਹੀਂ ਛੱਡਿਆ।
ਚਵਾਈ ਇੱਕ ਨੰਬਰ ਆ ਡਾਕਟਰ ਸਾਹਿਬ ਜਮਾ। ਨਿਆਣਾ ਪਾਉਣਾ ਪਾਲਾ, ਨਹੀਂ ਪਾਉਣਾ ਨਾ ਪਾ, ਆਪਦੀ ਮਰਜ਼ੀ ਹੈ।
ਹਾਂ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ। ਕਿਆ ਬਾਤ, ਚਵਾਈ ਬੜੀ ਚੰਗੀ ਆ ਨਾ।
ਚਵਾਈ ਇੱਕ ਨੰਬਰ ਆ ਡਾਕਟਰ ਸਾਹਿਬ ਜਮਾ।
ਹੂੰ, ਮੋਟਾ ਮੋਟਾ ਚੋਣ ਲੱਗਿਆ ਕਰਮਾਂ ਨੂੰ, ਲੈ ਕਿਆ ਬਾਤ। ਲੈ ਐ ਲੱਤਾਂ ਚੌੜੀਆਂ ਕਰ ਕਰ ਖੜਦੀ ਹੈ ਕਿ ਨਹੀਂ, ਠੰਡੀ ਸੀਲ ਦਾ ਫੁੱਲ ਆ ਕਰਮ।
ਜਮਾ ਡਾਕਟਰ ਬਾਹਲੀ ਠੰਡੀ ਸੀਲ ਵਹਿੜ ਆ, ਜਿਵੇਂ ਮਰਜ਼ੀ ਆਏ ਤਾਂ ਇੱਧਰ ਦੀ ਵਹਿ ਚਾਹੇ ਇੱਧਰ ਦੀ ਵਹਿ ਚਾਹੇ, ਜਮਾ ਵਾਸਤਾ ਵੀ ਨਹੀਂ ਜਮਾ।
ਹੂੰ, ਨਾਲੇ ਬਾਈ ਨੇ ਨਾ ਕਦੇ ਬਾਈ ਨੇ ਕਦੇ ਨਹੀਂ ਚਵਾਈ ਕਰੀ, ਬਾਈ ਰਾਤ ਦਾ ਹੁੰਦਾ ਕਹਿੰਦਾ ਆਪਾਂ ਕਦੇ ਚਵਾਈ ਨਹੀਂ ਕਰੀ, ਫੇਰ ਵੀ ਚਵਾਈ ਦੇਖੋ ਕਿੰਨੀ ਸੋਹਣੀ ਕਰੀ ਪਈ ਨੇ।
ਲੈ ਲੈ।
ਕਿਆ ਬਾਤ, ਪੂਰੀ ਪੋਲੀ ਆ ਚਵਾਈ ਦੀ, ਥਣ ਇੱਕ ਨੰਬਰ ਆ, ਮੁੱਠੀ ਵਾਲਾ ਥਣ ਦੇਖੋ, ਹੱਥੀਂ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ, ਇੱਕ ਨੰਬਰ ਥਣ ਆ, ਚਵਾਈ ਦੀ ਸੌਖੀ ਰਹੂਗੀ ਹਨਾ ਬਾਈ।
ਹਾਂਜੀ ਹਾਂਜੀ।
ਹਾਂ, ਕੱਦ ਉੱਤੋਂ ਪੱਧਰ, ਬਰੀਡ ਤੇ ਬੱਚਾ, ਚਲੋ ਕਰਮ ਵਾਲੀ ਨੇ ਬੱਚਾ ਦੇ ਤਾਂ ਕੋਈ ਚੱਕਰ ਨਹੀਂ, ਫੇਸ ਫੂਸ ਬੜਾ ਚੰਗਾ ਹਨਾ ਬਾਈ। ਮੁੱਲ ਭਰਾ ਦੇ ਜਾਇਜ਼ ਹੁੰਦੇ ਆ, ਕਈ ਵਾਰੀ ਭਰਾ ਕਹਿੰਦਾ ਕੋਈ ਵੇਚਣ ਵਾਲੇ ਭਰਾ ਲੈ ਜਾਂਦੇ, ਤਾਂ ਹੀ ਬਾਈ ਮੁੱਲ ਜਿਹੜਾ ਫੋਨ ਤੇ ਕਰਦਾ ਹੈਗਾ। ਅੱਗੇ ਦੋ ਨੰਬਰ, ਕਿਹੜਾ ਸੂਆ ਬਾਈ,
ਇਹ ਵੀ ਦੂਜਾ ਸੂਏ ਸੂਏ ਡਾਕਟਰ ਸਾਹਿਬ ਵਹਿੜ, ਇਹਨੂੰ ਦੇਣਾ ਚੌਥਾ ਡਾਕਟਰ ਸਾਹਿਬ।
ਕਦੋਂ ਸੂਈ ਆ ਬਾਈ ਇਹ, ਬੱਚਾ ਕੀ ਹੈ ਜੀ?
ਬੱਸਾ ਜੀ ਆ ਨਾੜੀਆਂ ਨੂੜੀਆਂ ਨਾਲ ਆ ਬੱਚੇ ਦਾ, ਦਿਖਾ ਦਿਓ।
ਬੱਚਾ ਬਾਈ, ਠੀਕ ਆ।
ਐ ਨਹੀਂ ਜੇਰ ਜੂਰ ਸਾਰੇ ਹੀ ਓਕੇ ਆ ਜੀ ਇਹਦੀ।
ਤੇ ਜੇਰ ਜੂਰ ਪੈ ਗਈ ਸੀ ਬਾਈ? ਓਕੇ ਬਾਈ।
ਹਾਂਜੀ,
ਤੇ ਕਿੰਨਾ ਕੁ ਬੋਲਾ ਬਾਈ ਹੁਣ?
ਬੋਲਾ ਹੈਗਾ ਚੌਦਾਂ ਪੰਦਰਾਂ ਕਿਲੋ ਵਹਿੜ ਥੱਲੇ ਹੁਣ।
ਓਕੇ ਬਾਈ, ਕਿਆ ਬਾਤ ਆ, ਲੇਵਾ ਬੜਾ ਚੰਗਾ, ਥਣ ਇੱਕ ਨੰਬਰ ਆ, ਨਾੜਾਂ ਨੂੜਾਂ ਫੁੱਲ ਚੰਗੀਆਂ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ। ਚਵਾਈ ਕਿਵੇਂ ਆ ਬਾਈ?
ਚਵਾਈ ਇੱਕ ਨੰਬਰ ਆ ਡਾਕਟਰ ਸਾਹਿਬ।
ਠੀਕ ਆ। ਹੂੰ,
ਇੱਕ ਇਹ ਇਹਦੀ ਬਹਿਣੀ ਤੋਂ ਦੂਜੀ ਸਾਈਡ ਆ, ਕਵੈਣੀ ਵਾਲੇ ਪਾਸੇ ਮੂਹਰਲੇ ਥਣ ਚ ਕੁਛ ਨਾ ਕੁਛ ਧਾਰਾਂ ਘੱਟ ਆ।
ਕਵੈਣੀ ਵਾਲੇ ਪਾਸੇ। ਹੂੰ, ਠੀਕ ਆ, ਬਾਹਲਾ ਤਾਂ ਨਹੀਂ ਘੱਟ?
ਹਾਂ ਨਹੀਂ, ਕੁਛ ਨਾ ਕੁਛ ਧਾਰਾਂ ਘੱਟ ਆ ਜੀ, ਉਹ ਦੱਸਣੀਆਂ ਜ਼ਰੂਰੀ ਹੁੰਦੀਆਂ।
ਠੀਕ ਆ। ਹੂੰ,
ਜੇ ਹੁਣ ਆਪਾਂ ਬਿਨਾਂ ਦੱਸੇ ਦੇ ਵੀ ਦੇ ਸਕਦੇ ਆ ਕਿਸੇ ਨੂੰ,
ਸਹੀ ਗੱਲ ਆ ਬਾਈ। ਹੂੰ, ਨਹੀਂ ਬਾਈ ਸੱਚ ਦੱਸਿਆ ਬਾਈ ਨੇ ਹਨਾ।
ਉਹਦੇ ਬੇਇੱਜ਼ਤੀ ਵਾਲੀ ਗੱਲ ਆ ਐਵੇਂ।
ਤੇ ਕੁਛ ਕੁ ਧਾਰਾਂ ਬਾਈ ਕਹਿੰਦਾ ਘੱਟ ਆ, ਬਾਹਲੀਆਂ ਘੱਟ ਨਹੀਂ, ਥਣ ਇੱਕ ਜੀ।
ਕੋਈ ਆਏ ਥਣ ਗੁੱਠ ਨਹੀਂ ਘੱਟ, ਕੋਈ ਥਣ ਨਹੀਂ ਘੱਟ।
ਹੂੰ, ਸਹੀ ਆ ਬਾਈ। ਹੂੰ, ਲੇਵਾ ਇੱਕ ਨੰਬਰ ਆ, ਬਰੀਡ ਇੱਕ ਨੰਬਰ ਆ, ਪਛਾਣ ਤੋਂ ਦੇਖੋ ਆਰਡਰ ਲੈ ਕਮਾਲ ਦਾ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਬਰੀਡ ਇੱਕ ਨੰਬਰ ਆ ਬਾਈ, ਕੱਦ ਚੰਗਾ, ਪ੍ਰਿੰਟ ਚੰਗਾ, ਸੂਈ ਸਵਾਈ ਆ, ਬੱਚਾ ਮਗਰ ਬੱਚਾ ਬਾਈ। ਇਸ ਦੀ ਬਿਊਟੀ ਦੇਖ ਹਨਾ।
ਫੇਸ ਫੂਸ ਡਾਕਟਰ ਤੋਰ ਤਾਰ ਬੈਠ ਦੀ ਬਾਹਲੀ ਚੰਗੀ ਆ।
ਹੂੰ, ਲੈ ਕਿਆ ਬਾਤ ਆ, ਬਿਊਟੀ ਚੈੱਕ ਕਰੋ, ਇੱਕ ਨੰਬਰ, ਪ੍ਰਿੰਟ ਪ੍ਰਿੰਟ ਪੂਰਾ ਚੰਗਾ। ਲੈ ਲੇਵਾ ਦੇਖੋ ਕਰਮ ਵਾਲੀ ਦਾ ਕਿ ਨਹੀਂ ਬਈ, ਕਮਾਲ ਦਾ ਬਹੁਤ ਸੋਹਣਾ ਆਰਡਰ ਪੰਡ ਵਾਲਾ ਲੇਵਾ ਲੱਗਿਆ। ਤੋਰਾ ਦੇਖੋ, ਪ੍ਰਿੰਟ ਚੈੱਕ ਕਰੋ, ਪਲੀ ਵੀ ਬਹੁਤ ਆ ਬੈੜ ਬਾਈ, ਕਿਸੇ ਪਾਸੋਂ ਕੋਈ ਘਾਟ ਨਹੀਂ ਕਰਮ ਵਾਲੀ ਨੂੰ। ਲੈ ਮੁੱਲ ਬਾਈ ਜਾਇਜ਼ ਹੀ ਹੋਊ?
ਹਾਂ, ਮੁੱਲ ਜਾਇਜ਼ ਹੋਊ ਜੀ, ਹੂ ਫੋਨ ਤੇ।
ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਜਾਇਜ਼ ਹੀ ਰੱਖਾਂਗੇ, ਬਾਹਲਾ ਮੁੱਲ ਨਹੀਂ ਕਰਦੇ, ਹੋਊਗਾ ਫੋਨ ਤੇ ਬਾਈ।
ਸੀਲ ਠੰਡੀ ਇੰਨੀ ਆ ਬੈਠ, ਚਾਹੇ ਨਿਆਣਾ ਪਾ ਚਾਹੇ ਨਾ ਪਾ, ਕੋਈ ਵਾਸਤਾ ਵੀ ਨਹੀਂ।
ਠੀਕ ਆ, ਠੀਕ ਆ ਬਾਈ।
ਹਾਂ,
ਹੂੰ, ਬਾਕੀ ਕੋਈ ਚੱਕਰ ਨਹੀਂ, ਬਾਈ ਕਹਿੰਦਾ ਧਾਰਾਂ ਵੀ ਮਾਰ ਕੇ ਦਿਖਾ ਦਿੰਦੇ ਆ। ਲੈ ਐਂ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਬਈ ਚਵਾਈ ਚੈੱਕ ਕਰੋ, ਮਾਰ ਦੇ ਬਈ ਧਾਰਾਂ। ਚੋਣ ਬੜਾ ਚੰਗਾ ਹਨਾ, ਮੋਟੀ ਮੋਟੀ ਚਵਾਈ ਆ।
ਚੋਣ ਇੱਕ ਨੰਬਰ ਆ ਡਾਕਟਰ ਸਾਹਿਬ ਜਮਾ।
ਲੈ ਪਰਲੇ ਥਣਾਂ ਦੀ ਆ, ਕਵੈਣੀ ਵਾਲੇ ਪਾਸਿਆਂ ਦੀ ਚਵਾਈ ਇੱਕ ਨੰਬਰ ਹੈ ਕਿ ਨਹੀਂ? ਹੂੰ, ਲੈ ਉਰਲੇ ਥਣਾਂ ਦੀ ਚੈੱਕ ਕਰ ਲਓ, ਕੋਈ ਚੱਕਰ ਨਹੀਂ।
ਕੈਮਰੇ ਤੋਂ ਜਾਗਦੀ ਆ ਥੋੜਾ ਜਿਹਾ।
ਲੈ ਚੋਣ ਬੜਾ ਚੰਗਾ ਹਨਾ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ।
ਚੋਣ ਇੱਕ ਨੰਬਰ ਆ ਡਾਕਟਰ ਸਾਹਿਬ।
ਲੈ ਕਿੰਨੀਆਂ ਕੁ ਧਾਰਾਂ ਮਾਰੀਆਂ ਦੁੱਧ ਦੇਖਿਓ ਬਈ, ਚੋਣ ਚਵਾ ਤਾਂ ਇੱਕ ਨੰਬਰ ਆ, ਲੇਵਾ ਬਹੁਤ।
ਸੀਲ ਠੰਡੀ ਆ, ਜਿਵੇਂ ਮਰਜ਼ੀ ਹੱਥ ਫੇਰੀ ਕਰੀ ਚੱਲ, ਐ ਕੋਈ ਵਾਸਤਾ ਨਹੀਂ।
ਹੂੰ, ਪਛਾਣ ਤੋਂ ਲੇਵਾ ਦੇ ਕਮਾਲ ਦਾ, ਪੂਰਾ ਪੰਡ ਵਾਲਾ ਲੇਵਾ ਲੱਗਿਆ ਕਰਮ ਵਾਲੀ ਨੂੰ। ਤੇ ਮੁੱਲ ਜਾਇਜ਼ ਹੀ ਹੋਊ ਬਾਈ, ਮੁੱਲ ਬਾਈ ਕਹਿੰਦਾ ਜਮਾਂ ਜਾਇਜ਼ ਰੱਖਾਂਗੇ, ਬਾਹਲਾ ਮੁੱਲ ਨਹੀਂ ਕਰਦੇ, ਹੋਣਾ ਫੋਨ ਤੇ ਆ ਬਾਈ, ਠੀਕ ਹੈ ਕਿ ਨਹੀਂ?
ਮੁੱਲ ਜਾਇਜ਼ ਹੋਊ ਜੀ, ਹੋਊ ਫੋਨ।
ਬਿਊਟੀ ਇੱਕ ਨੰਬਰ, ਕੱਦ ਇੱਕ ਨੰਬਰ, ਬਰੀਡ ਇੱਕ ਨੰਬਰ, ਕਿਆ ਬਾਤ ਆ। ਅੱਗੇ ਤਿੰਨ ਨੰਬਰ, ਕਿਹੜਾ ਸੂਆ ਸੂੰਦੀ ਹੈ ਜੀ,
ਇਹ ਵੀ ਦੂਜਾ ਸੂਆ ਸੂੰਦੀ ਆ ਡਾਕਟਰ ਸਾਹਿਬ।
ਕਿੰਨੇ ਦਿਨ ਲਊ ਇਹ?
ਦਿਨ ਲੈ ਜੂ ਜੇ ਬੈੜ ਪੰਜ ਛੇ ਜੀ।
ਓਕੇ ਬਾਈ, ਕਿੰਨਾ ਕੁ ਰਿਕਾਰਡ ਆ ਬਾਈ ਇਹਦਾ ਦੁੱਧ ਦਾ?
ਹਾਂਜੀ, ਪਿਛਲੇ ਸੂਏ ਦਾ ਬੈੜ ਦਾ ਕੱਢਿਆ ਬਾਈ ਅਠਾਰਾਂ ਉੱਨੀ ਲੀਟਰ।
ਓਕੇ ਬਾਈ, ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ, ਆਰਡਰ ਕਮਾਲ ਦਾ, ਬਹੁਤ ਸੋਹਣਾ ਆਰਡਰ ਤਿਆਰ ਕਰਦੀ ਹੁੰਦੀ ਆ।
ਹਾਂਜੀ, ਸੀਲ ਠੰਡੀ ਹੈ, ਜਿਵੇਂ ਮਰਜ਼ੀ ਹੱਥ ਫੇਰੀ ਕਰੀ ਚੱਲੋ, ਐ ਵਾਸਤਾ ਵੀ ਨਹੀਂ ਲੱਗ ਨਾ, ਐ ਥਣ ਖਿੱਚੀ ਚੱਲ, ਕੁਛ ਕਰੀ ਚੱਲ।
ਲੈ ਜਿਵੇਂ ਮਰਜ਼ੀ ਹੱਥ ਫੇਰੀ ਕਰੀ ਚੱਲ, ਹੂੰ, ਕਹਿਣਾ ਕੁਛ ਨਹੀਂ ਹੈ ਨਾ। ਤੇ ਥਾਣ ਦੇਖ, ਇੱਕ ਨੰਬਰ ਥਾਣ ਲੱਗਿਆ, ਮੁੱਠੀ ਵਾਲਾ ਥਾਣ, ਪੂਰੀ ਵਿੱਥੀ ਥਾਣ, ਨਾਰਮਲ ਥਾਣ ਆ, ਜਿੱਦੇ ਪਸਮਾ ਪਾ ਲੈਣਾ ਥਣਾਂ 'ਚ ਉਹਦੇ ਦੇਖੋ ਬਾਈ ਥਾਣ ਤੇ ਢਿੱਲ ਦੇਖੋ, ਆ ਸਾਰੀਆਂ ਬਲ ਢਿੱਲਾਂ ਕੱਢੂਗੀ ਫਿਰ ਕਰਮ ਵਾਲੀ ਹੁਣ ਬਾਹਲੀ ਝੋਲ ਪਈ ਆ ਹਨਾ।
ਹਾਂਜੀ ਹਾਂਜੀ, ਇਹ ਦਿਨ ਪਿਆ ਜੀ ਵੈੜ ਚ।
ਹੂੰ, ਰਬੜ ਵਾਂਗੂ ਵਾਧਾ ਲੇਵਾ, ਖੋਲ ਦੇ ਬਈ, ਤੋਰ ਦੇ। ਬਰੀਡ ਇੱਕ ਨੰਬਰ, ਪਲੀ ਵੀ ਫੁੱਲ ਆ ਬਾਈ ਕਰਮ ਵਾਲੀ। ਫੇਸ ਬਿਊਟੀ ਦੇਖੋ ਲੈ, ਮੁੱਲ ਵੀ ਜਮਾ ਬਾਈ ਕਹਿੰਦਾ ਜਾਇਜ਼ ਹੀ ਹੋਊ, ਬਾਹਲਾ ਮੁੱਲ ਨਹੀਂ ਕਰਦੇ, ਕੱਚੀ ਦੇ ਹਿਸਾਬ ਨਾਲ ਮੁੱਲ ਹੋਰ ਵੀ ਜਾਇਜ਼ ਹੋਊਗਾ। ਤੋਰਾ ਬਰੀਡ ਪ੍ਰਿੰਟ ਇੱਕ ਨੰਬਰ। ਲੈ ਜਾ ਬਾਈ ਮੜੀ ਲੰਮੀ ਤੋਰ ਦੇ, ਲੰਮੀ ਤੋਰ ਦੇ ਮੜੀ। ਲੈ ਬਰੀਡ ਚੈੱਕ ਕਰੋ, ਕਿਆ ਬਾਤ ਆ ਬਾਈ। ਮੋੜ ਲਿਓ ਜੀ,
ਐ ਨੀ ਸੀਲ ਠੰਡੀ ਹੈ, ਚਾਹੇ ਵਿਹੜੇ ਦੇ ਵਿਚਾਲੇ ਬਹਿ ਜਾ, ਐ ਨੀ ਕੋਈ ਡਿੱਕਾ ਭੋਰਾ ਆਏ ਵੈੜ ਨੂੰ ਨਾ।
ਠੀਕ ਆ, ਕਹਿਣਾ ਕੁਛ ਨਹੀਂ ਹੈ। ਹੂੰ, ਬਰੀਡ ਇੱਕ ਨੰਬਰ ਆਪਾਂ ਦੀ ਬਾਈ ਕਹਿੰਦਾ ਵਿਹੜੇ ਦੇ ਵਿਚਾਲੇ ਖੜਾ ਲਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਲੈ
ਲੈ ਕਿਆ ਬਾਤ ਆ, ਠੰਡੀ ਬਹੁਤ ਆ ਹਨਾ।
ਲੈ
ਲੈ ਜਿਵੇਂ ਮਰਜੀ ਜਿੱਧਰ ਦੀ ਮਰਜੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਿਆ ਬਾਤ ਆ। ਤੋਰ ਦੇ ਬਾਈ, ਲੈ ਚੱਲ, ਪਿੱਛੇ ਤੋਂ ਚੌੜੀ ਚੂੜੀ ਪੂਰੀ ਆ ਬਾਈ, ਬਾਕੀ ਚੰਗਾ ਦੁੱਧ ਵਾਲਾ ਪੀਸ ਆ ਕਿ ਨਹੀਂ ਬਾਈ?
ਹਾਂਜੀ ਹਾਂਜੀ, ਹਜੇ ਵੈੜ ਦਾ ਲੇਵਾ ਦਾ ਬਾਈ ਬਾਹਲੀ ਢਿੱਲਾ, ਕੱਪੜੇ ਵਰਗਾ ਹੂੰ।
ਹੂੰ, ਸਹੀ ਗੱਲ ਆ ਬਾਈ, ਕੱਚੀ ਕੱਚੀ ਪਈ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਹਾਂ, ਕੱਚੀ ਕੱਚੀ ਆ ਬਸ।
ਪੰਡ ਵਾਲਾ ਲੇਵਾ ਤਿਆਰ ਕਰੂ ਜਿੱਦੇ ਸੂਣ ਦੇ ਦਿਨਾਂ ਤੇ ਆ ਗਈ ਜਮਾ।
ਹਾਂ ਦੇਖੋ ਲੈ ਲੈ।
ਲੈ ਲੈ ਦੇਖੀ ਢਿੱਲ ਦੇਖੋ, ਆ ਸਾਰੀਆਂ ਬਲ ਢਿੱਲਾਂ ਕੱਢ ਕੇ ਨਾ ਫੇਰ ਸੂਣਾ।
ਹਾਂ
ਬਾਕੀ ਠੰਡੀ ਬਹੁਤ ਆ ਯਾਰ ਹਨਾ, ਕਹਿਣਾ ਕਰਮ ਵਾਲੀ ਨੇ ਕੁਛ ਵੀ ਨਹੀਂ।
ਹਾਂਜੀ ਹਾਂਜੀ,
ਅੱਗੇ ਬਾਈ ਲਾਸਟ ਕਿਹੜਾ ਸੂਆ ਸੂੰਦੀ ਆ,
ਇਹ ਵੀ ਦੂਜਾ ਸੂਆ ਸੂੰਦੀ ਆ ਡਾਕਟਰ ਸਾਹਿਬ ਵੈੜ।
ਕਿੰਨੇ ਦਿਨ ਲਊ ਜੀ?
ਦਿਨ ਕੱਢੂ ਜੀ ਇਹ, ਦੋ ਤਿੰਨ ਦਿਨ ਲਊਗੀ ਵੈੜ ਹਜੇ।
ਓਕੇ ਬਾਈ, ਦੋ ਤੋਂ ਤਿੰਨ ਦਿਨਾਂ ਦੀ ਕੱਚੀ।
ਹਾਂਜੀ,
ਲੇਵਾ ਦੇਖ ਬਾਈ ਪੰਡ ਵਾਲਾ, ਕਾਹਨੂੰ ਗੱਲਾਂ ਕਰਦਾ ਕਿ ਨਹੀਂ ਬਾਈ?
ਲੇਵਾ ਫੀਟਿੰਗ ਚੈੱਕ ਕਰੀ ਬਾਈ ਲੇਵੇ ਦੀ।
ਸੀਲ ਠੰਡੀ ਇੰਨੀ ਕਾ, ਜਿਵੇਂ ਮਰਜ਼ੀ ਹੱਥ ਫੇਰੀ ਕਰੀ ਚੱਲੋ, ਕੋਈ ਵਾਸਤਾ ਵੀ ਨਹੀਂ ਬੈਠ ਨੂੰ।
ਹੂੰ ਠੀਕ ਆ। ਤੇ ਥਣ ਵੀ ਬੜਾ ਕਮਾਲ ਦਾ ਲੱਗਿਆ ਲੈ, ਫੁੱਲ ਕੱਦ, ਫੁੱਲ ਬਰੀਡ, ਪ੍ਰਿੰਟ ਪ੍ਰਿੰਟ ਪੂਰਾ ਚੰਗਾ। ਲੇਵਾ ਦੇਖੋ, ਡਿਜ਼ਾਈਨ ਦੇਖੋ ਲੇਵੇ ਦਾ, ਤੇ ਥਣ ਵੀ ਦੇਖੋ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਜਮਾ ਹੱਥ ਫੇਰੀ ਕਰੀ ਚੱਲੋ, ਐ ਵਾਸਤਾ ਵੀ ਨਹੀਂ।
ਹੂੰ ਮੂਹਰੋਂ ਲੇਵਾ ਦਿਖਾਉਂਦੇ ਆ ਬਾਈ, ਮੂਹਰੋਂ ਦੇਖੀ ਲੈ, ਗਿੱਠ ਡੇਢ ਗਿੱਠ ਲੇਵਾ ਮੂਹਰ ਨੂੰ ਤੁਰਿਆ ਫਿਰਦਾ।
ਲੈ ਮੂੰਹ ਆ ਦੇਖੋ, ਨਾੜਾਂ ਨੂੜਾਂ ਦੇਖੋ ਮੂਹਰੇ। ਹੂੰ
ਵੱਡੀ ਨਾੜ ਦੇਖੋ ਦੁੱਧ ਵਾਲੀ, ਇੱਕ ਨੰਬਰ ਆ। ਖੋਲ ਲੈ ਬਾਈ, ਤੋਰ ਦੇ। ਇੱਕ ਦੋ ਦਿਨ ਲੈਂਦੀ ਆ, ਉਦੋਂ ਨੂੰ ਤਿਆਰੀ ਲੇਵੇ ਦੀ ਨੇ ਹੋਰ ਵੀ ਸੋਹਣੀ ਤਿਆਰ ਕਰ ਲੈਣੀ ਆ।
ਚਾਲੇ ਰੇ।
ਸੂੰਦੀ ਸੂੰਦੀ ਨੇ ਲੇਵਾ ਇਹਨੇ ਹੋਰ ਵੀ ਸੋਹਣਾ ਤਿਆਰ ਕਰਨਾ। ਲੈ ਬਰੀਡ ਦੇਖੋ, ਪਤਲੇ ਪਿੰਡੇ ਦੀ ਆ, ਦੁੱਧ ਵਾਲਾ ਪੀ ਸਕਨੇ ਜੀ।
ਕੱਦ ਕਾਠ ਦੇਖ ਡਾਕਟਰ ਬੈਠਦਾ, ਲੰਮੀ ਲੰਮੀ।
ਹੂੰ ਸਹੀ ਗੱਲ।
ਹੂੰ
ਮੁੱਲ ਜਾਇਜ਼ ਹੀ ਹੋਊ ਬਾਈ?
ਮੁੱਲ ਜਾਇਜ਼ ਹੂ ਜੀ ਹੂ ਫੋਨ ਤੇ।
ਠੀਕ ਆ, ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਮੁੱਲ ਜਮਾ ਜਾਇਜ਼ ਰੱਖਾਂਗੇ, ਹੋਣਾ ਫੋਨ ਤੇ ਆ ਬਾਈ। ਤੋਰਾ ਤੇ ਬਰੀਡ ਚੈੱਕ ਕਰੋ।
ਐ ਨੀ ਡਾਕਟਰ ਵਿਹੜੇ ਦੇ ਵਿਚਾਲੇ ਖੜਾ ਕੇ ਬੈਠ ਦੇ ਥੱਲੇ ਬਹਿ ਜਾ, ਐ ਨੀ ਪੈਰ ਵੀ ਚੱਕ ਜੂ ਬੈਠ ਲੈ।
ਹੂੰ ਲੈ ਬਾਈ, ਜਿਵੇਂ ਮਰਜ਼ੀ ਬੈਠਾ ਰਹੇ ਬਾਈ, ਕਹਿੰਦਾ ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਲੈ ਲੈ ਇੱਧਰ ਦੀ ਚਾਹੇ ਐ ਬਹਿ ਜੀ ਲੈ।
ਲੇਵਾ ਹੂੰ ਬਰੀਡ ਬਾਹਲੀ ਚੰਗੀ ਆ, ਦੇਖੀ ਬਾਈ ਲੇਵਾ ਲੈ, ਪੂਰਾ ਪੰਡ ਵਾਲਾ ਲੇਵਾ ਲੱਗਿਆ ਕਰਮ ਵਾਲੀ ਨੂੰ।
ਹਾਂ ਲੈ
ਕਿਆ ਬਾਤ। ਲਿਆ ਬਾਈ।
ਹਜੇ ਦੇਖੋ ਐ ਕੱਪੜੇ ਵਰਗਾ ਹਜੇ ਵੀ।
ਹਾਂ, ਸਾਰੀਆਂ ਬਲ ਢਿੱਲਾਂ ਕੱਢ ਕੇ ਨਾ ਫੇਰ ਸੋਣਾ ਪੂਰਾ ਆ ਭਰ ਲੈਣਾ ਕਿ ਨਹੀਂ, ਤੁਰਿਆ ਨਹੀਂ ਜਾਣਾ ਬੈਠ ਤੋਂ ਜਿੱਦੇ ਤਿਆਰ ਹੋ ਗਈ।
ਹਾਂ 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 ਨਾੜਾਂ ਨੂੜਾਂ ਦੇਖੋ ਡਾਕਟਰ ਬਰੀਕ ਬੈਠ ਦੇ ਜਮਾ ਲੇਵੇ ਚ ਐ ਦੀਨੇ ਗੁੰਦ ਮੰਗਾ।
ਸਹੀ ਗੱਲ ਆ ਬਾਈ, ਦੁੱਧ ਵਾਲਾ ਪੀਸ ਆ ਜਮਾ ਦੁੱਧ ਵਾਲਾ ਬਾਈ।
ਹਾਂ ਹਾਂ।
ਨਗ ਸੀ ਭਰਾ ਕੋਲੇ ਬਾਈ ਚਾਰ ਚਾਰ ਹੀ ਦਿਖਾਤੇ, ਕਿਸੇ ਵੀਰ ਨੂੰ ਚਾਰਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।